ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਇੱਕ ਪਾਸੇ ਅਗਸਤ ਮਹੀਨੇ ਦੇ ਵਿੱਚ ਜਿਹੜਾ ਨੇ ਲੋਕਾਂ ਨੂੰ ਇੱਕ ਵੱਡੀ ਆਫਤ ਦਾ ਸਾਹਮਣਾ ਕਰਨਾ ਪਿਆ, ਯਾਨੀ ਕਿ ਹੜ੍ਹ ਪ੍ਰਭਾਵਿਤ ਹੋਏ ਲੋਕ, ਜਿਨ੍ਹਾਂ ਨੂੰ ਮੁਆਵਜ਼ੇ ਦੇ ਨਾਮ ਤੇ ਸਿਰਫ ਇੱਕ Punjab ਸਰਕਾਰ ਵੱਲੋਂ ਠੁੱਲੂ ਦਿਖਾਇਆ ਗਿਆ, ਯਾਨੀ ਕਿ ਲੋਕਾਂ ਵੱਲੋਂ ਜਿੰਨੀ ਹੀ ਮਦਦ ਦੀ ਸੋਚ ਸੋਚੀ ਗਈ ਸੀ ਉਸ ਉੱਤੇ ਖਰੇ ਨਹੀਂ ਉਤਰੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਨੇ ਤੇ ਦੂਸਰੇ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਸਿਰ ਤੇ ਨੇ। ਜੇਕਰ ਲੋਕਾਂ ਨੂੰ ਉਸ ਟਾਈਮ ਦੇ ਵਿੱਚ ਮਦਦ ਨਹੀਂ ਮਿਲੀ ਤਾਂ ਲੋਕਾਂ ਵੱਲੋਂ ਵੀ ਵੋਟਾਂ ਵਿੱਚ ਕੋਈ ਖਾਸ ਜਿਹੜਾ ਹੈ ਉਤਸ਼ਾਹ ਨਹੀਂ ਦੇਖਣ ਨੂੰ ਮਿਲ ਰਿਹਾ। ਚਲੋ ਉਸ ਬਾਰੇ ਤਾਂ ਫਿਰ ਗੱਲ ਕਰਾਂਗੇ, ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿੱਥੇ Punjab ਦੇ ਵਿੱਚ ਜਦੋਂ ਹੜ੍ਹ ਜਦੋਂ ਹੜ੍ਹ ਹੜ੍ਹ ਪ੍ਰਭਾਵਿਤ ਹੋਏ ਲੋਕ, ਜਿੱਥੇ ਲੋਕਾਂ ਦੇ ਵੱਲੋਂ ਕਾਫੀ ਜਿਹੜੀ ਹੈ ਮੰਗ ਕੀਤੀ ਗਈ ਸੀ, ਲੋਕਾਂ ਵੱਲੋਂ ਵਾਰ-ਵਾਰ ਜਿਹੜਾ ਹੈ ਤਰਲੇ ਮਿੰਨਤਾਂ ਤੱਕ ਵੀ ਕੀਤੀਆਂ ਗਈਆਂ, ਕਿਉਂਕਿ ਅਕਸਰ ਹੀ ਇਹਨਾਂ ਚੀਜ਼ਾਂ ਦੇ ਵਿੱਚ ਆਮ ਹੀ ਇਨਸਾਨ ਜਿਹੜਾ ਹੈ ਪਿਸਦਾ ਹੈ ਤੇ ਆਮ ਇਨਸਾਨ ਦੇ ਘਰ ਹੀ ਜਿਹੜੀ ਹੈ ਅੱਗ ਨਹੀਂ ਜਲਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨੇ ਸਾਰੀ ਮਿਹਨਤ ਆਪਣੀ ਜ਼ਮੀਨ ਦੇ ਉੱਤੇ ਲਗਾਈ ਹੁੰਦੀ ਹੈ, ਲੇਕਿਨ ਉਹਦੇ ਉੱਤੋਂ ਜਿਹੜਾ ਹੈ ਸਰਕਾਰ ਵੱਲੋਂ ਕੋਈ ਵੀ ਜ਼ਿਆਦਾ ਖਾਸ ਮੁਆਵਜ਼ਾ ਨਹੀਂ ਦਿੱਤਾ ਗਿਆ। ਲੇਕਿਨ ਲੋਕਾਂ ਦੀਆਂ ਜ਼ਮੀਨਾਂ ਵੀ ਤਬਾਹ ਹੋਈਆਂ, ਜਾਨੀ ਮਾਲੀ ਵੀ ਕਾਫੀ ਨੁਕਸਾਨ ਹੋਇਆ, ਲੇਕਿਨ ਉਸ ਤੋਂ ਬਾਅਦ ਕਾਫੀ ਵੱਡੇ ਘੋਟਾਲੇ Punjab ਸਰਕਾਰ ਦੇ ਅਕਸਰ ਹੀ ਸਾਹਮਣੇ ਆਉਂਦੇ ਹੋਏ ਦਿਖਾਈ ਦਿੱਤੇ। ਜੇਕਰ ਗੱਲ ਕਰੀਏ ਤਾਂ ਪਹਿਲਾਂ Punjab ਦੇ ਵਿੱਚ ਜਿਹੜੇ ਨੇ ਪੀਐਮ ਮੋਦੀ ਪੁੱਜੇ, ਉਹਨਾਂ ਨੇ ਕਿਹਾ ਕਿ ਜਿਹੜਾ ਹੈ ਅਸੀਂ ਪਹਿਲਾਂ ਹੀ ਸਰਕਾਰ ਨੂੰ ਜਿਹੜੇ ਨੇ ਸੋਲਾਂ ਸੌ ਕਰੋੜ ਜਿਹੜਾ ਹੈ ਦੇ ਚੁੱਕੇ ਹਾਂ, ਲੇਕਿਨ ਹਾਲਾਂਕਿ ਸਰਕਾਰ ਇਹਦੇ ਉੱਤੇ ਜਿਹੜੀ ਹੈ Punjab ਸਰਕਾਰ ਕਿਸੇ ਤਰ੍ਹਾਂ ਦੀ ਵੀ ਹਾਮੀ ਭਰਦੀ ਨਜ਼ਰ ਨਹੀਂ ਆਈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹੁਣ ਪਾਰਲੀਮੈਂਟ ਦੇ ਵਿੱਚ ਫਿਰ ਗੁਰਦਾਸਪੁਰ ਦੇ ਜਿਹੜੇ ਨੇ ਗੁਰਦਾਸਪੁਰ ਦੇ ਜਿਹੜੇ ਨੇ ਉੱਥੋਂ ਦੇ ਐਮ ਐਲ ਏ, ਉਹਨਾਂ ਨੇ ਇੱਕ ਵੱਡਾ ਸਵਾਲ ਖੜਾ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਨੇ ਲੋਕਾਂ ਦੇ ਜਾਨੀ ਮਾਲੀ ਨੁਕਸਾਨ ਹੋਏ ਨੇ ਤੇ ਉਸ ਤੋਂ ਬਾਅਦ ਲੋਕਾਂ ਦੀ ਮਦਦ ਨਹੀਂ ਕੀਤੀ ਗਈ, ਕੀ Punjab ਦੇ ਵਿੱਚ ਜਿਹੜੇ ਨੇ ਇਹ ਘੋਟਾਲੇ ਹੁੰਦੇ ਹੋਏ ਅਕਸਰ ਹੀ ਨਜ਼ਰ ਆਉਂਦੇ ਪਏ ਨੇ। ਵਾਰ-ਵਾਰ ਜਿਹੜਾ ਹੈ ਆਮ ਆਦਮੀ ਪਾਰਟੀ ਉੱਤੇ ਸਵਾਲ ਵੀ ਚੱਕੇ ਜਾ ਰਹੇ ਨੇ, ਉਹਨਾਂ ਨੂੰ ਸਵਾਲ ਕੀਤੇ ਵੀ ਜਾ ਰਹੇ ਨੇ, ਲੇਕਿਨ ਜਿਹੜੀ ਹੈ Punjab ਸਰਕਾਰ ਜੋ ਦੋ ਹਜ਼ਾਰ ਬਾਈ ਦੇ ਵਿੱਚ ਦਾਅਵੇ ਕਰਦੀ ਸੀ, ਉਹ ਸਰਕਾਰ ਅੱਜ ਕੱਲ੍ਹ ਜਿਹੜੀ ਹੈ ਜਾਪਾਨ ਦੇ ਆਪਣੇ ਟੂਰ ਜਿਹੜੇ ਨੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰ ਰਹੇ ਨੇ। ਹਾਲਾਂਕਿ Punjab ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਦੂਸਰੇ ਪਾਸੇ ਲੋਕਾਂ ਨੂੰ ਜਿਹੜੇ ਨੇ ਹੜ੍ਹ ਪ੍ਰਭਾਵਿਤ ਦੇ ਟਾਈਮ ਤੇ ਵੱਡੇ ਹੋਏ ਘੋਟਾਲੇ ਦਾ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈ ਜਵਾਬ ਨਹੀਂ ਦਿੱਤਾ ਗਿਆ। ਸ਼ਿਵਰਾਜ ਚੌਹਾਨ ਵੀ ਕਹਿ ਚੁੱਕੇ ਸੀ ਉਦੋਂ ਕਿ ਚਾਰ ਸੌ ਅੱਸੀ ਕਰੋੜ ਰੁਪਈਆ ਅਸੀਂ ਦਿੱਤਾ ਹੈ, ਲੇਕਿਨ ਉਹ ਚਾਰ ਸੌ ਅੱਸੀ ਕਰੋੜ ਰੁਪਏ ਤੋਂ ਬਾਅਦ ਵੀ ਜਿਹੜੀ ਹੈ Punjab ਸਰਕਾਰ ਵਾਰ-ਵਾਰ ਇਹ ਕਹਿੰਦੀ ਰਹੀ ਕਿ ਸਾਨੂੰ ਜ਼ੀਰੋ, ਇੱਕ ਰੁਪਈਆ ਵੀ ਸਰਕਾਰ ਵੱਲੋਂ ਯਾਨੀ ਕਿ ਸੈਂਟਰ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ। ਹੁਣ ਇਹ ਜਾਂ ਤਾਂ ਪੰਜਾਬ ਸਰਕਾਰ ਝੂਠ ਬੋਲ ਰਹੀ ਹੈ ਜਾਂ ਫਿਰ ਸੈਂਟਰ ਗਵਰਨਮੈਂਟ, ਲੇਕਿਨ ਸੈਂਟਰ ਗਵਰਨਮੈਂਟ ਦੇ ਕੋਲ ਇੱਕ ਇੱਕ ਰੁਪਏ ਦਾ ਹਿਸਾਬ ਹੈ ਤੇ ਦੂਸਰੇ ਪਾਸੇ ਸੈਂਟਰ ਗਵਰਨਮੈਂਟ ਇਹਦਾ ਜਵਾਬ ਦੇਣਾ ਦੇਵੇਗੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਦੇਖਿਆ ਗਿਆ ਹੈ ਕਿ ਪੰਜਾਬ ਸਰਕਾਰ ਦੇ ਉੱਤੇ ਇਹ ਭਾਰੀ ਪੈ ਰਹੀ ਹੈ ਸੈਂਟਰ ਸਰਕਾਰ, ਕਿਉਂਕਿ ਸੈਂਟਰ ਸਰਕਾਰ ਜਿਹੜੀ ਹੈ ਅਗਸਤ ਤੋਂ ਬਾਅਦ ਜਿਹੜਾ ਹੈ ਅਪ੍ਰੈਲ ਦੇ ਵਿੱਚ ਇਹ ਮੁਆਵਜ਼ੇ ਦੀ ਗੱਲ ਚੱਲੀ ਸੀ, ਤਾਂ ਉਸ ਤੋਂ ਬਾਅਦ ਜਿਹੜੇ ਹੈ ਅਗਸਤ, ਸਤੰਬਰ, ਅਕਤੂਬਰ ਤੇ ਨਵੰਬਰ ਤੇ ਦਸੰਬਰ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਜਵਾਬ ਜ਼ਰੂਰ ਦੇਵੇਗੀ, ਕਿਉਂਕਿ ਸੈਂਟਰ ਸਰਕਾਰ ਇੱਕ ਹਿਸਾਬ ਦਾ ਚੁੱਪ ਬੈਠੀ ਹੈ, ਕਿਉਂਕਿ ਸੈਂਟਰ ਸਰਕਾਰ ਉਡੀਕ ਕਰ ਰਹੀ ਹੈ ਕਿ ਵਿਧਾਨ ਸਭਾ ਦੀਆਂ ਚੋਣਾਂ ਹੋਣ ਤਾਂ ਉਦੋਂ ਪੰਜਾਬ ਸਰਕਾਰ ਦੀ ਇੱਕ ਇੱਕ ਪੋਲ ਖੋਲ ਕੇ ਸਾਹਮਣੇ ਰੱਖੀ ਜਾਵੇ। ਯਾਨੀ ਕਿ ਪੰਜਾਬ ਸਰਕਾਰ ਹੁਣ ਆਪਣੇ ਆਪ ਨੂੰ ਬਚਾਉਣ ਦੇ ਦਾਅਵੇ ਕਿਵੇਂ ਕਰੇਗੀ, ਕਿਉਂਕਿ ਜਿਸ ਤਰੀਕੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੋਟਾਂ ਲਈ ਲਗਾਤਾਰ ਜਿਹੜਾ ਹੈ ਉਹਦੇ ਉੱਤੇ ਆਪਣੀਆਂ ਜੋ ਭਾਸ਼ਣ ਦਿੰਦੇ ਰਹੇ, ਲੋਕਾਂ ਨੇ ਵਿਸ਼ਵਾਸ ਕੀਤਾ ਸ਼ਾਇਦ ਸੱਤਰ ਸਾਲਾਂ 'ਚ ਉਹ ਨਹੀਂ ਹੋ ਸਕਦਾ, ਲੇਕਿਨ ਹੁਣ ਇਹ ਘੁਟਾਲਾ ਦੁਬਾਰਾ ਫਿਰ ਖੁੱਲਣਾ ਸ਼ੁਰੂ ਹੋ ਗਿਆ ਹੈ ਤੇ ਇਸ ਘੁਟਾਲੇ ਦਾ ਜਵਾਬ ਜਿਹੜੀ ਹੈ ਪੰਜਾਬ ਸਰਕਾਰ ਤੇ ਅਰਵਿੰਦ Kejriwal ਨੂੰ ਦੇਣਾ ਪਵੇਗਾ ਤੇ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ ਕਿ ਅਸਲ ਵਿੱਚ ਸੈਂਟਰ ਸਰਕਾਰ ਦੇ ਕੋਲ ਜਿਹੜੇ ਪ੍ਰੂਫ ਪਏ ਨੇ ਉਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹੀ ਖੋਲ੍ਹੇ ਜਾਣਗੇ। ਧੰਨਵਾਦ।